ਜਿਵੇਂ ਆਪਾਂ ਸਾਰੇ ਜਾਣਦੇ ਵੀ ਉਹਨਾਂ ਦਾ ਪਿਛਲਾ ਨਾਮ ਧਨੀ ਰਾਮ ਸੀ ਤੇ ਧਨੀ ਰਾਮ ਨੂੰ ਅਮਰ ਸਿੰਘ ਚਮਕੀਲਾ ਬਣਦੇ ਤੁਸੀਂ ਅੱਖੀਂ ਦੇਖਿਆ, ਤੇ ਇਹ ਨਾਮ ਕਿਵੇਂ ਨਾਮਕਰਨ ਹੋਇਆ, ਕਿੱਥੇ ਹੋਇਆ, ਕਦੋਂ ਹੋਇਆ, ਇਹਦੇ ਬਾਰੇ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸੋਗੇ?
ਜੀ ਹਾਂ। ਜੀ। ਇਹ ਨਾਂ ਜੀ ਇੱਥੇ ਚੰਡੀਗੜ੍ਹ ਕੋਲ ਇੱਕ ਬੜੈਲ ਪਿੰਡ ਆ।
ਹਾਂਜੀ, ਜੇਲ੍ਹ ਵੀ ਉੱਥੇ ਕਾਫੀ ਮਸ਼ਹੂਰ ਹੈ।
ਜੀ ਜੀ ਸਨਮੁਖ ਸਿੰਘ ਆਜ਼ਾਦ, ਉਹਨਾਂ ਦੇ ਸ਼ਾਇਰ ਵੀ ਬਹੁਤ ਤਕੜੇ ਹੋਏ ਆ।
ਹਾਂਜੀ, ਉਹਨਾਂ ਦੇ ਕੁਲਦੀਪ ਅਕੇਦੀਪ ਜੀ ਹਨਾ ਦੇ ਹਨਾ ਵੀ ਜਗਵੀਰ ਕੌਰ ਨੇ ਕਾਫੀ ਰਿਕਾਰਡ।
ਤਲਵਾਰ ਮੈਂ ਹਾਂਜੀ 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 ਘੜਾ ਵੱਜਦਾ, ਘੜੋਲੀ ਵੱਜਦੀ, ਬਾਪੂ ਵੇ ਅੱਡ ਹੁੰਦੀਆਂ, ਬਹੁਤ ਗੀਤ ਉਹਨਾਂ ਦੇ ਹਿੱਟ ਹੋਏ ਆ। ਤਲਵਾਰ ਮੈਂ ਕਲਗੀਧਰ ਦੀ ਹੈ, ਇਹ ਵੀ ਉਹਨਾਂ ਦਾ ਲਿਖਿਆ ਜੀ।
ਹਾਂਜੀ, ਉਹ ਤਾਂ ਅਮਰ ਰਚਨਾ ਹੋ ਗਈ ਜੀ।
ਹਾਂਜੀ, ਉੱਥੇ ਇਹਨਾਂ ਨੇ ਕੀ ਕੀਤਾ, ਧਨੀ ਰਾਮ ਕੱਟ ਕੇ ਅਮਰ ਸਿੰਘ ਚਮਕੀਲਾ ਉਸ ਰਾਮਲੀਲਾ ਸਟੇਜ ਤੇ ਲਾਂਚ ਕਰਤਾ। ਉਸ ਦਿਨ ਤੋਂ ਚਮਕੀਲਾ ਚਮਕੀਲਾ ਹੀ ਹੋ ਗਿਆ।
ਅੱਛਾ, ਇਹ ਜਿਹੜਾ ਪ੍ਰੋਗਰਾਮ ਲਾਣ ਗਏ ਸੀ, ਇਹ ਛਿੰਦਾ ਜੀ ਦੇ ਗਰੁੱਪ ਦੇ ਨਾਲ ਲਾਣ ਗਏ ਸੀ ਜਾਂ ਇਹ ਆਪਣਾ ਅਲੱਗ?
ਨਹੀਂ ਜੀ, ਛਿੰ- ਛਿੰਦਾ ਜੀ ਨਾਲ ਗਏ। ਇਹ ਉਦੋਂ ਹਾਰਮੋਨੀਅਮ ਤੇ ਜਾਂਦੇ ਸੀਗੇ। ਹਾਂਜੀ, ਇਹ ਉਦੋਂ ਨਾਂ ਰੱਖਿਆ ਸੀ ਰਾਮਲੀਲਾ ਤੋਂ, ਬੜੈਲ ਬੜੈਲ ਪਿੰਡ ਤੋਂ, ਚੰਡੀਗੜ੍ਹ ਕੋਲੇ।
ਅੱਛਾ ਜੀ। ਅੱਛਾ ਜੀ, ਫਿਰ ਅਮਰ ਸਿੰਘ ਰੱਖਿਆ ਤੇ ਅਮਰ ਹੀ ਹੋ ਗਏ।
ਬਾਕੀ ਜੀ ਅਮਰ ਹੋ ਗਏ, ਉਹ ਰਹਿੰਦੀ ਦੁਨੀਆ ਤੱਕ ਅਮਰ ਰਹਿਣਗੇ।
ਅੱਜ ਵੀ ਆਪਾਂ ਅੱਜ ਕੱਲ੍ਹ ਦਾ ਜੇ ਮਿਊਜ਼ਿਕ ਸੁਣੀਏ, ਬਹੁਤ ਸਾਰੇ ਕਲਾਕਾਰ ਚਮਕੀਲਾ ਜੀ ਦੇ ਸ਼ਬਦ, ਉਹਨਾਂ ਦੀਆਂ ਤਰਜ਼ਾਂ ਗਾ ਗਾ ਕੇ ਹਿੱਟ ਹੋਈ ਜਾਂਦੇ ਆ, ਜਿਨ੍ਹਾਂ ਦੇ ਵਿੱਚ ਜੈਜੀ ਬੀ ਦਾ ਨਾਮ ਪ੍ਰਮੁੱਖ ਆ, ਟਕੂ ਤੇ ਟਕੂਆ, ਉਹਨਾਂ ਨੇ ਵੀ ਦੁਬਾਰਾ ਗਾਇਆ ਤੇ ਉਹਨਾਂ ਦਾ ਨਾਮ ਵਰਤ ਕੇ ਹਿੱਟ ਤਾਂ ਹੋਈ ਜਾਂਦੇ ਆ।
ਹਾਂਜੀ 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 ਹਾਂਜੀ।
ਤੇ ਕਦੇ ਉਹਨਾਂ ਦੇ ਨਾਲ ਜੁੜੇ, ਜਿਵੇਂ ਚਮਕੀਲਾ ਜੀ ਤੋਂ ਬਾਅਦ ਤੁਹਾਡੀ ਰੋਜੀ ਰੋਟੀ ਬਹੁਤ ਔਖੀ ਚੱਲੀ, ਕਿਸੇ ਨੇ ਆ ਕੇ ਕੋਈ ਮਦਦ ਵੀ ਕੀਤੀ ਜਾਂ ਬਸ?
ਨਹੀਂ ਜੀ, ਕਲਾਕਾਰਾਂ ਨੇ ਤਾਂ ਕਿਸੇ ਨੇ ਨਹੀਂ ਕੀਤੀ। ਹਾਂਜੀ, ਉਦੋਂ ਮੇਰੀ ਮਿਸਿਸ ਬਿਮਾਰ ਹੋ ਗਈ ਸੀ, ਉਦੋਂ ਬਾਹਰੋਂ ਐਨ ਆਰ ਆਈ ਭਰਾਵਾਂ ਨੇ ਥੋੜ੍ਹੀ ਬਾਹਲੀ ਉਹਨਾਂ ਨੇ ਮੇਰੀ ਮਦਦ ਕੀਤੀ ਸੀ, ਵੀ ਜਿਨ੍ਹਾਂ ਦੇ ਕਿ ਮੈਂ ਹੁਣ ਨਾਂ ਤਾਂ ਨਹੀਂ ਲੈ ਸਕਦਾ ਕਿਉਂਕਿ ਮੇਰੇ ਦਿਮਾਗ 'ਚ ਨਾਂ ਨਹੀਂ ਹੈਗੇ, ਪਰ ਮੈਂ ਉਹਨਾਂ ਨੂੰ ਪਿਆਰ ਅੱਜ ਵੀ ਹੁਣ ਵੀ ਦਿਲੋਂ ਕਰਦਾ।
ਠੀਕ ਹੈ ਜੀ, ਦਿਲ ਤੋਂ ਦਿਲ ਦਾ ਰਿਸ਼ਤਾ ਹੁੰਦਾ, ਨਾਮ ਕੋਈ ਜਾਣਨਾ ਜ਼ਰੂਰੀ ਨਹੀਂ ਹੁੰਦੇ।
ਜੀ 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 ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।